ਕਿਤੇ ਨਹੀਂ ਰੱਖ ਸਕਦੇ, ਠੀਕ ਹੈ? ਇਹਦੇ ਵਾਸਤੇ ਸੰਸਥਾ ਬਣੀਆਂ ਵਾ, ਬੜੀਆਂ ਬਣੀਆਂ ਵਾ, ਧਾ- ਧਾਰਮਿਕ ਵੀ ਬੜੀਆਂ ਬਣੀਆਂ ਵਾ ਤੇ ਸਰਕਾਰੀ ਵੀ। ਕਿਉਂ ਆਪਾਂ ਇਹਦਾ ਨਜਾਇਜ਼ ਫਾਇਦਾ ਕਿਉਂ ਨਾ? ਤੁਹਾਡੇ ਮੁਕੱਦਮਾ ਦਰਜ ਹੁੰਦਾ ਸਰ ਸਾਹਿਬ ਜੀ, ਆ ਬਾਬੂ ਜੀ। ਇੱਥੇ ਕਿਸੇ ਨੂੰ ਇਦਾਂ ਦੇ ਨੂੰ ਰੱਖਣਾ।
ਜਦੋਂ ਵੀਰ ਜੀ ਇੱਦਾਂ ਦੇ ਹੁਣ ਭਾਈ ਨੇ ਮੈਨੂੰ ਸਵਾਲ ਕੀਤੇ ਆ ਕਿ ਇਹ ਇਹ ਹਾਲਾਤ 'ਚ ਤੇ ਤੁਹਾਡਾ ਫਰਜ਼ ਬਣਦਾ ਸੀ ਰਿਪੋਰਟ ਦੇਣੀ।
ਤੁਸੀਂ ਇਹਨਾਂ ਨੂੰ ਵੇਖੋ, ਇਹਨਾਂ ਇਹ ਨਾ ਮੇਰੀ ਗੱਲ ਸੁਣੋ ਰਾਜੇ, ਇਹ ਗੱਲ ਇਹ ਤੇ ਤੁਹਾਡਾ
ਸਰ ਪਹਿਲਾਂ ਇੱਕ ਨਹੀਂ ਲੱਗੇ, ਦੂਜੇ ਲੱਗੇ ਸੀ, ਉਹਨਾਂ ਨੂੰ ਦੱਸਿਆ ਸੀ।
ਮੈਂ ਤੈਨੂੰ ਦੱਸਾਂ, ਇਹ ਤੁਹਾਡਾ ਪੱਕਾ ਅ, ਮੈਨੂੰ ਵੀ ਹੁਣ ਛੇ ਸੱਤ ਮਹੀਨੇ ਇੱਥੇ ਹੋ ਗਏ ਆ। ਮੇਰੇ ਕੋਲ ਤਾਂ ਤੂੰ ਆਇਆ ਨਹੀਂ ਕਦੀ। ਇਹਦੇ ਵਿੱਚ ਯਾਰ ਮੈਂ ਉਦਣ ਇੱਥੇ ਅ, ਜਿੱਦਣ ਮੁੰਡਾ ਡੈੱਡ ਬੋਡੀ ਮਿਲੀ, ਉਦਣ ਮੈਂ ਇਹਨਾਂ ਦੇ ਕੋਲ ਇੱਥੇ ਰਿਹਾ, ਸਾਨੂੰ ਤਾਂ ਪਤਾ ਹੀ ਨਹੀਂਗਾ।
ਜਦੋਂ ਪਹਿਲੇ ਦੂਜਾ
ਇੱਕ ਮਿੰਟ ਇੱਧਰ ਦੇਖ, ਜਿੱਦਣ ਇੱਥੇ ਡੈੱਡ ਬੋਡੀ ਮਿਲੀ ਉਦਣ ਮੈਂ ਕਹਿੰਦਾ ਯਾਰ ਤੁਹਾਡੇ ਘਰ ਤੇਰੀ ਵਾਈਫ ਇੱਥੇ ਕਿਤੇ ਕਿੱਥੇ ਆ? ਉਹ ਇੱਥੇ ਅ, ਅਸੀਂ ਪਾਣੀ ਪੂਣੀ ਪੀ ਕੇ ਇੱਥੇ ਕਾਰਵਾਈ ਕੀਤੀ ਸਾਰੀ।
ਤੁਹਾਡਾ ਫਰਜ਼ ਬਣਦਾ ਸੀ ਜੀ।
ਤੁਹਾਡਾ ਵੇਖੋ, ਇਹ ਜਿਹੜੀ ਚੀਜ਼ ਆ ਨਾ, ਇਹਦੇ ਚ ਅਸੀਂ ਨਹੀਂ ਸਾਰੇ ਵੇਖੋ, ਇਹ ਕੋਈ ਵੀ ਆ ਗਿਆ ਤਾਂ ਉਹਨਾਂ ਕਰਨਾ ਠੀਕ। ਚਲੋ ਜੀ, ਲਓ ਉਹਨਾਂ ਨੂੰ, ਆਓ ਤੁਰੋ।
ਚਲੋ।
ਆਪਣੇ ਨਾਲ ਦੀ ਗੱਲ।
ਚਲੋ ਆਜੋ ਜੀ।
ਉੱਥੇ ਜਾ ਕੇ ਵੇਖਦੇ ਹਾਂ।
ਥਾਣੇ ਭਾਜੀ, ਇਹ ਬੰਦਾ ਤੁਸੀਂ ਆਪਣੇ ਕੋਲ ਲਓ ਤੇ ਚੌਂਕੀ ਆਉਣਾ।
ਚੌਂਕੀ
ਆ ਗਏ ਜੀ, ਆ ਗਏ।
ਚੌਂਕੀ ਆਉਣਾ ਪਹਿਲਾਂ।
ਮੈਂ ਅਫਸਰਾਂ ਨਾਲ ਗੱਲ ਕਰਦਾ
ਬੰਦੇ ਆਉਣਾ।
ਠੀਕ ਹੈ ਜੀ, ਚੌਂਕੀ ਆ
ਤੇਰੇ ਵਾਲੇ ਨੂੰ ਲੈ ਲਓ ਆਪਣੇ ਨੂੰ। ਸਤਨਾਮ ਜੀ, ਆਪਣੀ ਗੱਡੀ ਬਿਠਾਓ।
ਆ ਗਏ ਜੀ, ਆ ਗਏ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਜੀ, ਇੱਕ ਰੂਹ ਨੂੰ ਆਪ ਨੂੰ ਬੇਆਸਰਾ ਆਸਰਾ ਸੁਸਾਇਟੀ 'ਚ ਲੈ ਕੇ ਜਾ ਰਹੇ ਹਾਂ। ਸਾਡੇ ਸਹਿਯੋਗ ਨਾਲ, ਪ੍ਰਸ਼ਾਸਨ ਦੀ ਹੈਲਪ ਦੇ ਨਾਲ ਇਸ ਬੱਚੇ ਨੂੰ ਅਸੀਂ ਬੇਆਸਰਾ ਆਸਰਾ ਸੁਸਾਇਟੀ ਵਿੱਚ ਲੈ ਕੇ ਜਾਵਾਂਗੇ ਜੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਨਾਲ ਇਹ ਬੱਚਾ ਆਪਣੇ ਪਰਿਵਾਰ 'ਚ ਪਹੁੰਚੂਗਾ ਜੀ। ਦਾਸ ਇੰਨੀਆਂ ਬੇਨਤੀ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਮੋਟਰਸਾਈਕਲ ਲੈ ਆਉਣ।
ਨਹੀਂ, ਕੋਈ ਨਹੀਂ, ਉਹ ਗੱਡੀ 'ਚ ਬਾਲ
ਬਿਠਾਓ ਗੱਡੀ। ਬਾਬਾ ਜੀ, ਆਪਣੇ ਨਾਲ
ਆਪਣੇ
ਕੋਈ ਗੱਲ ਨਹੀਂ, ਆਪਣੇ ਬਿਠਾ ਲਓ, ਕੋਈ ਗੱਲ ਨਹੀਂ।
ਆਪਣੇ ਚ ਭਾਲੋ।
ਇਹ ਚ ਬਾਲੋ, ਪਿੱਛੇ ਬਾਲੋ।
ਚਲੋ ਇੱਚੀ ਬਾਤ।
ਚਲੋ ਭਾਓ ਇਹਨੂੰ ਇੱਕ ਵਾਰੀ ਫਿਰ।
ਇੱਚੀ ਅੱਛਾ ਅੱਛਾ, ਖੋਲੀ।
ਖੁੱਲੀ ਖੁੱਲੀ।
ਤੁਹਾਡੇ ਕੋਲ ਸੱਚਾ ਚਾਬੀ ਦੀ।
ਚਲੋ।
ਉਹ ਨਹੀਂ ਭੈਣ ਜੀ, ਅਸੀਂ ਜ਼ਬਰਦਸਤੀ ਵਾਲੀ ਤੇ ਗੱਲ ਕਰਨੀ ਨਹੀਂ ਆਏ।
ਉਹ ਪਿਓਨ ਕਰਦੇ ਸ਼ੀਫਾ ਜਾ ਰਹੇ ਨੇ।
ਉਹ ਮੈਂ ਕਿਹਾ ਜੇ ਉਹਦੇ ਵੱਸਦੇ ਰੋਜ਼ ਜੇ ਤੁਸੀਂ ਕਿਸੇ ਨੂੰ ਰੋਟੀ ਦਿੰਦੇ, ਤੁਹਾਨੂੰ ਵੀ ਮਿਲੂਗੀ।
ਇੱਧਰ ਆਇਆ ਉਹ।
ਹੈ ਨਾਮ ਕਿਆ ਹੈ ਤੇਰਾ?
ਨਾਮ ਕਿਆ ਕਿਆ ਪਤਾ? ਨਾਮ ਨਹੀਂ ਪਤਾ ਤੈਨੂੰ ਤੇਰਾ ਵੀ?
ਪਤਾ ਬੱਚੇ ਨੂੰ।
ਮੈਨੂੰ ਬੱਚੇ ਨੂੰ ਪਤਾ ਯਾਰ, ਫਿਰ ਤੁਸੀਂ ਨਾ ਫਿਰ ਉਸ ਤਰ੍ਹਾਂ ਦੀਆਂ ਗੱਲਾਂ ਕਰਦੇ। ਪਤਾ ਨਹੀਂ ਕੀ ਹੋ ਗਿਆ ਤੁਹਾਨੂੰ, ਕੀ ਨਹੀਂ ਤੁਹਾਨੂੰ ਅੱਗੇ ਜਾ ਕੇ ਤੁਸੀਂ ਕੀ ਕਰਦੇ?
ਅਸੀਂ ਕੋਈ ਗੱਲ- ਭੈਣ ਕੋਈ ਗੱਲ ਹੀ ਆਪਣੇ ਘਰ ਨੂੰ ਬੁਲਾ ਤੂੰ ਇਦਾਂ ਤੂੰ ਉਹਨਾਂ ਵਿੱਚ ਬਹਿ, ਆਪਣੇ ਘਰ ਘਰ ਨੂੰ ਬੁਲਾ ਤੂੰ ਕਿਤੋਂ ਤੁਸੀਂ ਕਿੱਧਰ ਆਏ ਹੋ?
ਕਿੱਥੇ ਹੈ ਘਰ ਵਾਲਾ?
ਆਪ ਆਪ ਇਧਰ ਆ।
ਭਾਊ ਜੀ ਨਾਲ ਲਿਆਓ।
ਉਧਰ ਲੈ ਜਾਓ।
ਇਹਨਾਂ ਨੂੰ ਕੈਮਰਾ ਕੈਮਰਾ ਕਰਾ ਥੱਲੇ ਇਹ ਚੌਕੀ ਤੇ ਬਸ ਇਹ ਕੰਮ ਹੈ ਇਹਨਾਂ ਦਾ।
ਉਹ ਮੇਰੀ ਭੈਣੇ, ਫਿਰ ਇਹੋ ਤੇ ਗੱਲ ਹੈ, ਤੁਹਾਨੂੰ ਕਹਿੰਦੇ ਵੀ ਤੁਸੀਂ
ਤੁਸੀਂ ਮੇਰੀ ਭੈਣ ਆਪਣੇ ਬੁਲਾਓ ਉਹਨਾਂ ਨੂੰ, ਬੁਲਾਓ ਆਪਣੇ ਘਰ ਨੂੰ ਬੁਲਾ ਤੂੰ ਤਾਂ
ਜਾ ਕੇ ਤੁਸੀਂ ਆਪਣੇ ਘਰਾਂ 'ਚ ਰੱਖਦੇ ਜਾ ਕੇ ਚੰਗੇ ਭਲੇ।
ਉਹ ਚਲੋ ਕੋਈ
ਤੁਸੀਂ ਜਾ ਕੇ ਬੜਾ ਫਨ ਕਰਦੇ।
ਠੀਕ ਹੈ ਭੈਣ ਜੀ, ਕੋਈ ਨਹੀਂ, ਆ ਜਾਓ ਭੈਣ ਜੀ, ਤੁਹਾਨੂੰ ਵਿਖਾਵਾਂਗੇ ਦਰਸ਼ਨ।
ਹਾਂ, ਠੀਕ ਹੈ
ਆ ਤੁਸੀਂ ਆਓ, ਵੇਖੋ ਸਹੀ ਆ।
ਤੁਹਾਨੂੰ ਦਰਸ਼ਨ ਕਰਾਵਾਂਗੇ, ਆ ਜਾਓ।
ਇਹ ਪਤਾ ਨਹੀਂ ਕਿਹੜਾ ਸਾਹਿਬ ਹੈ, ਅਸੀਂ ਬੜੇ ਫਾਇਲ ਆਏ ਆ।
ਕੋਈ
ਉਹ ਭਰਾ ਜਾਣਦੇ, ਉਹ ਪਰਾਲੀ ਪਰੂਲੀ ਪਾਣੀ ਆ।
ਕੋਈ ਕਿਹੜੀ ਪਰਾਲੀ ਪਾਉਣੀ ਤਾਂ ਆਪਣੇ ਮੁੰਡਿਆਂ ਦੀ ਜ਼ਬਾਨ ਕਰੋ, ਪਰਾਲੀਆਂ ਪਵਾਓ। ਅਸੀਂ ਤੁਹਾਨੂੰ ਪਰਾਲੀਆਂ ਕਿੱਦਾਂ ਮੁੰਡਾ?
ਇਹ ਵੀ ਮੁੰਡਾ ਹੀ ਹੈ ਸਾਡਾ। ਅਸੀਂ ਮੁੰਡਾ ਹੀ ਬ- ਬੱਚਾ ਵਾਂਗੂ ਰੱਖਦੇ ਆ।
ਪ੍ਰੂਫ ਦਾ ਪ੍ਰੂਫ ਦਿਖਾਓ ਤੁਹਾਡਾ ਮੁੰਡਾ।
ਮੈਂ ਤਾਂ ਜਦੋਂ ਛਿੜਕਾਂ ਤੇ ਫਿਰਦੇ ਸੀ ਉਦੋਂ ਕਿਹੜੀ ਜਾਂਦੇ ਤੁਸੀਂ?
ਅਸੀਂ ਚੁੱਕਦੇ ਹਾਂ, ਕਿਹੜੇ ਚੁੱਕੇ?
ਉੱਥੇ ਜਾ ਕੇ ਉਦੋਂ ਨੀ ਸੰਭਾਲੇ ਤੁਸੀਂ, ਹੋਣ ਲੱਗੇ ਸੰਭਾਲ। ਕੋਈ ਵਿਚਾਰਾ ਜੁੱਪਿਆ ਆਏ, ਕੋਈ ਕਿਤੇ। ਵਾਹ ਜੀ ਵਾਹ।
ਤੁਸੀਂ ਯਾਰ ਮੈਂ ਆਪਣੇ ਘਰ ਵਾਲਿਆਂ ਨੂੰ ਬੁਲਾਓ, ਤੁਸੀਂ ਕਿਹੜੇ ਕੰਮ ਲਈ ਉਹ ਬੈਠੇ ਸੀ, ਉਹ ਗੱਲ ਕਰ ਰਹੇ।
ਕੋਈ ਕਿਤੇ ਆਇਆ, ਕੋਈ ਕਿਤੇ ਆਇਆ।
ਤੂੰ ਐਵੇਂ ਰੌਲਾ ਪਾਈ ਇਹਦੇ ਵਿੱਚ ਬੜੇ।
ਛੱਡ ਦੇ ਤੂੰ, ਸਿਆਣਾ ਮੈਂ ਨਾ।
ਇਹ ਇਹ ਸਮਝੇਗਾ ਮਾ ਤੂੰ ਉਹਦਾ ਵਿੱਚ ਆ, ਉਹ ਆਪਣੇ ਘਰ ਵਾਲਿਆਂ ਨਾਲ
ਜਾਣਾ ਰਾਜੂ ਤੂੰ ਨਾ ਨਾ ਨਾ, ਫਿਰ ਐਵੇਂ ਤਾਂ ਕਈ
ਕੋਈ ਤੁਹਾਨੂੰ ਤੁਹਾਨੂੰ ਨਾਲ ਕੋਈ ਗੱਲ ਹੀ ਨਹੀਂ ਮੈਂ
ਅਹ ਕੋਈ ਬੰਨ ਕੇ ਥੋੜੇ ਰੱਖਦੇ ਸੀ, ਸ਼ੁਦਾਈ ਥੋੜੇ ਆ।
ਚਲੋ ਆ ਜਾਓ ਯਾਰ, ਕੋਈ ਗੱਲ ਨੀ। ਅਸੀਂ ਕਿਤੇ ਅਸੀਂ
ਰਾਜੂ ਤੂੰ ਨਹੀਂ ਜਾਣਾ, ਤੇਰੀ ਕਿ- ਕਿਹੜੀ ਗੱਲ ਦੀ ਤੰਗੀ ਆ? ਬੰਨ ਕੇ ਥੋੜਾ ਮਰਜ਼ੀ ਨਾਲ ਜਾਏਗਾ ਤਾਂ ਲੈ ਜਾਈਂ।
ਅਸੀਂ ਬੰਨ ਕੇ ਕੋਈ ਬੰਨ ਕੇ ਮਰਜ਼ੀ ਨਾਲ ਜਾਓਗੇ ਖਾਵਾਂਗੇ।
ਮਰਜ਼ੀ ਨਾਲ ਜਾਏਗਾ ਤੇ ਲੈ ਆਈ।
ਆ ਮੈਂ ਤੂੰ ਭੈਣ ਕਿਹਦਾ ਹੱਥ ਪਈ ਨਹੀਂ।
ਸਾਡੇ ਨੂੰ ਕਿਉਂ ਫੜ ਕੇ ਲਿਆ? ਇੱਧਰ ਆ ਰਾਜੂ, ਤੂੰ ਘਰ ਨੂੰ ਚੱਲ ਉੱਧਰ। ਜਾ ਆਪਣੇ
ਫੜੇ ਉਹਨੂੰ ਪਿੱਛੇ।
ਫੜ ਲਓ ਯਾਰ ਤੁਸੀਂ, ਇਹ ਨਾ ਆਊਗਾ, ਫੜੋ ਯਾਰ ਤੁਸੀਂ।
ਇਹਨੂੰ ਕਰਾਂ ਹੱਥ ਲੈ।
ਕੋਈ ਨਹੀਂ ਕੋਈ ਨਹੀਂ, ਇੱਕ ਨੂੰ ਕਰਨ ਦੇ, ਕਰਨ ਦੇ ਜੋ ਕਰਦੇ, ਇੱਕ ਪਾਸੇ ਥੋੜਾ, ਦੋਵਾਂ ਪਾਸੇ, ਸਾਰੇ ਪਾਸੇ ਹੀ ਹੈ, ਕੋਈ ਗੱਲ ਨਹੀਂ। ਕਰਨ ਦੇ ਜੋ ਕਰਦੇ, ਕੋਈ ਨਹੀਂ।
ਸਿੱਧੀ ਹੈ ਕੱਪੜਾ ਤੂੰ ਕੀ ਬਣਿਆ ਆ?
ਉੱਥੇ
ਉਹ ਮੇਰੇ ਭਰਾ, ਤੁਸੀਂ ਵੀ ਸਾਡੇ ਭਰਾ ਹੀ।
ਬੰਦਾ ਵਿੱਚ ਬੰਦਾ ਤੁਸੀਂ ਕਿਹੜੇ ਵਿੱਚ ਬੋਲਦੇ ਆ?
ਅਸੀਂ ਤੇ ਭੈਣ ਜੀ ਤੁਹਾਡੇ ਬਾਰੇ ਕੋਈ ਬੋਲੇ ਨਹੀਂ ਤੇ ਤੁਹਾਡੇ ਨਾਲ ਕੋਈ ਗੱਲ ਵੀ ਨਹੀਂ ਕੀਤੀ।
ਭਾਈ ਆ ਵੇਖਿਆ ਤੁਸੀਂ?
ਕੋਈ ਵੀਰ ਭਾਈ ਭਾਈ ਗੱਲ
ਕੋਈ ਆਪਾਂ ਨਾਲ
ਬਹੁਤ ਇਹਦਾ ਬਹੁਤ ਬੁਰਾ ਹਾਲ ਹੀ, ਤੁਹਾਨੂੰ ਸੌ ਬੰਦਾ ਇੱਥੇ ਇਕੱਠਾ ਕਰਦੇ ਆ, ਚੱਲ ਜਾਂਦੇ ਆਪਾਂ ਫਿਰ।
ਇਹਨਾਂ ਨੂੰ ਪੁੱਛ ਲਓ ਬਾਬਿਆਂ ਨਾਲ ਕੀ ਰਹਿੰਦਾ।
ਇਹਨਾਂ ਨੇ ਬਹੁਤ ਜ਼ਿਆਦਾ ਸਾਂਭਿਆ
ਇਸ ਗੱਲ ਨੂੰ ਤੁਹਾਨੂੰ ਕਿਹਾ, ਪਰ ਬੇਨਤੀ ਹੈ ਕਿ ਜੇ ਇਹਦੀ ਮੈਡੀਸਿਨ ਚੱਲ ਜਾਂਦੀ ਨਾ, ਇਹ ਆਪਣੇ ਪਰਿਵਾਰ ਚੋਂ ਨਾ ਸੀ।
ਬਾਬਾ ਜੀ, ਜਿੰਨੀ ਮੈਡੀਸਨ ਅਸੀਂ ਖਵਾਈ ਨਾ ਇਹਨੂੰ ਲਿਆਉਣ ਵਾਲੇ ਸਾਡੇ ਡਾਕਟਰ ਸਾਹਿਬ ਆ ਚੀਤੀ ਲੈਬੋਰਟਰੀ ਵਾਲਾ, ਤੁਹਾਨੂੰ ਤੁਸੀਂ ਹੁਣ ਚੱਲ ਗਿਆ ਵਾ, ਸਵੇਰੇ ਉਹਨੇ ਆ ਜਾਣਾ, ਤੁਹਾਨੂੰ ਦੱਸ ਦੂਗਾ ਕਿ ਕਿੰਨੀ ਇਹਦੀ ਮੈਡੀਸਨ। ਇਹਦੇ ਅੰਦਰ ਇੱਕ ਪੱਥਰੀ ਵੀ ਸੀ, ਉਹਦੀ ਹੋਮੋਪੈਥੀ ਦੀ ਦਵਾਈ ਖਵਾਈ ਜੋ ਇਹਨੂੰ ਪੱਥਰੀ ਦੀ। ਇਹਦੇ ਇਹ ਪੀੜ ਨਾਲ ਤੜਫਦਾ ਸੀ ਇੱਥੇ ਦੇ ਵਿੱਚੇ ਲੈਟਰਿੰਗ ਦੇ ਵਿੱਚ। ਮੈਂ ਕਿਹਾ ਇਹਨੇ ਇਹ ਕਹਿੰਦਾ ਮਰ ਜਾਣਾ, ਇਹਦੇ ਸਾਲੇ ਆਏ, ਉਹਨੇ ਵੀ ਆਖਿਆ ਵੀ ਮਰ ਜਾਣਾ ਇਹਨੇ ਤੇ ਇਹਨੂੰ ਸਾਡਾ ਹੀ ਆ, ਸੁੱਟ ਆਈ ਹੈ। ਮੈਂ ਕਿਹਾ ਨਹੀਂ, ਉਹ ਧੱਕਾ ਹੋਊਗਾ, ਚੋਰਾ ਤੜਫਣ ਡਿਆ। ਇਹਨੇ ਕਿੱਥੋਂ ਲਿਆਂਦੀ ਹੁੰਦੀ ਦਵਾਈ? ਮਿਲ ਕੋਲ ਕਿੱਥੋਂ ਲਿਆਂਦੀ ਉਹ ਦਵਾਈ? ਦਸੂਹੀਓਂ ਦਵਾਈ ਲਿਆਣ ਕੇ ਇਹਨੂੰ ਖਵਾਈ ਤੇ ਫੇਰ ਇਹਦੀ ਇਹਦੀ ਚੋਰੀ ਦੀ ਪੱਥਰੀ ਕੱਢੀ ਅੰਦਰੋਂ।